ਅਸੀਂ ਚੱਲੇ ਬਾਬੇ ਦਾ ਮੇਲੇ ਤੇ।
ਹੁਣ ਗਏ।
ਅਸੀਂ ਚੱਲੇ ਬਾਬੇ ਦਾ ਮੇਲੇ ਤੇ। ਮੈਂ ਬਾਤ ਤੇ ਆਇਆ, ਨਾਨੀ ਚੱਜੀ ਆ। ਹੁਣ ਮੈਂ ਪਾਪਾ ਤੇ ਹੁਣ ਅਸੀਂ ਚੱਲੇ ਆ।
ਗਾਇਸ।
ਬਾਏ, ਅਸੀਂ ਚੱਲੇ।
Hi guys, Maan Family Vlogs 'ਚ ਤੁਹਾਡਾ ਸਵਾਗਤ ਆ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਵਾ ਮੇਰੇ ਫਰੈਂਡ। ਅੱਜ ਆ ਬਾਬੇ ਨਾਲ ਦਾ ਮੇਲਾ। ਅਸੀਂ ਹੋ ਗਏ ਸਾਰੇ ਰੈਡੀ, ਅਸੀਂ ਚੱਲੇ ਹੁਣ ਉੱਥੇ। ਮਤਲਬ ਮੇਰੇ ਪਾਪਾ ਹੁਣੀ ਤੇ ਚੱਲ ਗਏ, ਫਤਿਹ ਵੀ ਚੱਲ ਗਿਆ, ਮਾਸੜ ਵੀ ਚੱਲ ਗਿਆ, ਮਾਮੂ ਵੀ ਚੱਲ ਗਿਆ ਵਾ, ਤੇ ਬਸ ਅਸੀਂ ਰਹਿ ਗਏ ਆ। ਤੇ ਅਸੀਂ ਹੁਣ ਸ਼ਾ- ਚੱਲੇ ਠਹਿਰ ਕੇ। ਇੱਕ ਤਿਆਰ ਹੋ ਗਏ ਸਾਰੇ, ਤਿਆਰ ਹੋ ਗਏ, ਮਾਸੀ ਵੀ ਤਿਆਰ ਹੋ ਗਈ, ਮਨਰਾਜ ਸੁੱਤਾ ਵਾ। ਹੁਣ ਆਪਾਂ ਜਾਂਦੇ ਆ। ਕੀ ਆ ਆ ਇਹਨਾਂ ਮੇਰਾ ਨਾ ਪਰਸ ਆ ਤੇ ਮੰਮਾ ਲੋ ਤਾਂ ਪੈਸੇ ਪੈਸੇ ਲਓ ਲਓ ਹੈ। ਇਹ ਪਰਸ ਵੇਖੋ, ਇਹ- ਇਹਨੇ ਆਪਣੀ ਮੰਮਾ ਦੇ ਲੈ ਕੇ, ਮੈਂ ਵੀ ਪਰਸ ਲੈਣਾ ਵਾ। ਅਰ ਮੰਮਾ।
ਅਸੀਂ ਚੱਲੇ ਆ ਬਾਬੇ ਹੁੰਦਾਲ ਮੇਲਾ ਵਾ ਅੱਜ। ਆ ਮੇਰੀ ਫਰੈਂਡ ਆਈ ਆ ਤੇ ਆ ਇੱਧਰ ਮੇਰੀਆਂ ਸਿਸਟਰ ਆ ਦੋ। ਤੇ ਬਾਕੀ ਅਸੀਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਤੇ ਵਲੌਗ ਨਾਲ ਕੰਟੀਨਿਊ ਰਿਓ ਤੇ ਆਪਾਂ ਤੁਹਾਨੂੰ ਵਲੌਗ ਦਿਖਾਉਣੇ ਆ ਸਾਡੇ ਪਿੰਡ ਦਾ ਮੇਲਾ, ਬਾਬੇ ਹੁੰਦਾਲ ਦਾ ਗੁਰਦੁਆਰਾ ਬਾਬਾ ਹੁੰਦਾਲ ਸਾਹਿਬ ਜੀ।
ਕੜੀ ਚੌਲ ਖਾਣੇ ਜਾ ਕੇ।
ਪਕੌੜੇ ਖਾਣੇ ਪਹਿਲਾਂ ਤੇ ਜਾ ਕੇ। ਇੱਕ ਦੇ ਦੇ।
ਇਹ ਤੁਸੀਂ ਖਾ ਨਹੀਂ ਰਹੇ ਹੋ? ਹਾਂ, ਫੜਵੜੀ ਕੌਣ ਛੱਡ ਗਿਆ?
ਮਾੜੀ ਤਾਂ ਕੁੜੀ ਜਾਂਦੀ ਫੁੱਲ ਬੜੀਆਂ ਕਿਹੜੇ ਖਾਣੇ ਕਿੰਨੇ ਨੇ ਚੁੱਕ ਕੇ ਖਾ ਲਈਆਂ।
ਓਏ ਫੋਲ ਬੜੇ ਦੋ ਨਹੀਂ ਥੋੜੀ ਜੀ
ਮਨਾ ਬਣਦੀ ਨਹੀਂ ਪਈ,
ਮੇਰੇ ਦੱਸ ਇੱਧਰ ਪਾ ਦੋ ਬਾਬਾ ਜੀ।
ਇਹ ਨਹੀਂ ਬਣਦੀ ਪਈ।
ਬਾਬਾ ਜੀ, ਬਾਬਾ ਜੀ, ਇੱਥੇ ਵੀ ਪਾ ਦੋ।
ਨਹੀਂ ਆ।
ਗੱਲੀ ਬਾਤੀ ਪੋਚਣ ਤੁਰ ਪਏ ਛੇਵੇਂ ਕਰਦੀ ਫੱਟੀ।
ਓ ਮਾਰ ਜੰਜੀਰਾਂ ਪੁੱਠੀਆਂ ਖੜਦਾ ਕਹਿਣ ਗੁਰੂ ਨਿਰੰਕਾਰੀ ਓਏ। ਮਾਰ ਜੰਜੀਰਾਂ ਪੁੱਠੀਆਂ ਖੜਨਾ ਕਹਿਣ ਗੁਰੂ ਨਿਰੰਕਾਰੀ। ਅੱਧੀ ਰਾਤੀ ਹੱਲਾ ਕਰਦਾ ਲੱਲਾ ਬੇਗ ਹੰਕਾਰੀ।
ਉਹ ਕਰ ਕਰਕੇ ਗੋਲੀ ਚੱਲੀ ਗੜ ਗੜ ਗੂੰਜਾਂ ਪਈਆਂ। ਕਰ ਕਰ ਕਰਕੇ ਗੋਲੀ ਚੱਲੀ ਗੜ ਗੜ ਗੂੰਜਾਂ ਪਈਆਂ। ਦੀਨ ਮਜਬ ਵਿੱਚ ਰੰਗੇ ਤੁਰਕਾਂ ਜਾਨ ਗਵਾਲੀ ਕਈਆਂ।
ਉਹ ਭਾੜੇ ਭੰਗਦੇ ਖਾਕਰ ਵਾਲੀ ਮਾਨਸ ਦੀ ਸਰਦਾਰੀ। ਅੱਧੀ ਰਾਤੀ ਹੱਲਾ ਕਰਦਾ ਲੱਲਾ ਬੇਗ ਹੰਕਾਰੀ।
ਲੈ ਕੇ ਜੋਸ਼ ਜਵਾਨੀ ਵਾਲਾ ਹੱਥੋਂ ਵੱਧ ਦਲੀਲਾਂ, ਹਰ ਟੋਲੇ ਦੇ ਮੂਹਰੇ ਹੋ ਕੇ ਕਰਦਾ ਆਪ ਅਪੀਲਾਂ।
ਉਹ ਹਰ ਜੋਧੇ ਦੀ ਗੈਰਤ ਟੁੱਟਦੀ ਜਾ ਕੇ ਵਾਰੋ ਵਾਰੀ। ਅੱਧੀ ਰਾਤੀ ਹੱਲਾ ਕਰਦਾ ਲੱਲਾ ਬੇਗ ਹੰਕਾਰੀ।
ਓਏ ਅੱਧੀ ਰਾਤੀ ਜੰਗਲ ਦੇ ਵਿੱਚ ਮੱਚੀ ਆਪੋ ਧਾਪੀ, ਦੋ ਦਲਾਂ ਦੇ ਜੋਧੇ ਕੁੱਕੜ ਨਾਲੇ ਹਿਣਕਣ ਰਾਕੀ।
ਉਹ ਖੋਖਰ ਦੇ ਕੋਲ ਜੋਬਨ ਬੈਠੀ ਕਾਲ ਮਰੇ ਕਲਕਾਰੀ। ਅੱਧੀ ਰਾਤੀ ਹੱਲਾ ਕਰਦਾ ਲੱਲਾ ਬੇਗ ਹੰਕਾਰੀ।
ਰਹਿ ਗਿਆ ਦਲ ਦੇ ਅੰਦਰ ਵਿੱਚ ਸੱਪੇ ਪੈ ਗਏ ਮਦਬ ਤਰੰਗਾ। ਰਹਿ ਗਿਆ ਦਲ ਦੇ ਅੰਦਰ ਵਿੱਚ ਸੱਪੇ ਪੈ ਗਈਆਂ ਮਦਬ ਤਰੰਗਾ। ਲੱਲਾ ਬੇਗ ਦੀ ਹੋ
ਉਹ ਦਰਗਾਹ ਪ੍ਰਿਆ ਵਦੇ ਹੌਸਲੇ ਗੁਰ ਫੌਜਾਂ ਦੇ ਭਾਰੀ। ਅੱਧੀ ਰਾਤੀ ਹੱਲਾ ਕਰਦਾ ਲੱਲਾ ਬੇਗ ਹੰਕਾਰੀ।
ਅੱਧੀ ਰਾਤੀ ਹੱਲਾ ਕਰਤਾ ਲੱਲਾ ਬੇਗ ਹੰਕਾਰੀ।
ਸੰਤਾਂ ਨੇ ਹੁਣੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆਂ।
ਦੂਜਾ ਨੰਬਰ ਜਾਗੋ ਰਾਣੀ ਉਸ ਦਾ ਲਾੜਾ ਲਾਇਆ।
ਆ ਦੂਜਾ ਨੰਬਰ ਜਾਗੋ ਰਾਣੀ ਉਸ ਦਾ ਲਾੜਾ ਲਾਇਆ।
ਅਖਬਾਰਾਂ ਸਿੱਖਾਂ ਨੂੰ ਦਿੱਤੇ ਉਸ ਨੂੰ ਗੱਡੀ ਚੜਾਇਆ।
ਆਓ ਵਿੱਚ ਅਖਬਾਰ ਸਿੱਖਾਂ ਨੂੰ ਦਿੱਤੇ ਉਸ ਨੂੰ ਗੱਡੀ ਚੜਾਇਆ।
ਲੁਧਿਆਣੇ ਦੇ ਲਾਗੇ ਸਿੱਖਾਂ ਜਾਗੋ ਆਗ ਮਲਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆਂ?
ਭਿੰਡਰਾਂ ਵਾਲਿਆਂ ਸੰਤਾਂ ਨੇ ਹੁਣੇ ਕਲਾਈਆਂ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆਂ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਰੰਗ ਚੜਾਇਆ।
ਆਓ ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਰੰਗ ਚੜਾਇਆ।
ਬੂਟਾ ਸਿੰਘਾਂ ਦੇ ਵਚਨ ਨਾ ਕਰੀਏ, ਉਸ ਨੂੰ ਸਬਕ ਸਿਖਾਇਆ।
ਆਏ ਉਲਟ ਸਿੰਘਾਂ ਦੇ ਬਚਨ ਨਾ ਕਰੀਏ, ਉਸ ਨੂੰ ਸਬਕ ਸਿਖਾਇਆ।
ਖੜਕ ਸ਼ਹਿਰ ਇੱਥੇ ਹੀ ਰਹਿਣਾ, ਖੜਕ ਸ਼ਹਿਰ।
ਇੱਥੇ ਅਸੀਂ ਪ੍ਰਸ਼ਾਦਾ ਛਕਣ ਡਏ ਸੀਗੇ ਤੇ ਬੜੀਆਂ ਸਹੇਲੀਆਂ ਮਿਲੀਆਂ ਕਿੰਨੀਆਂ ਸਾਰੀਆਂ, ਮਤਲਬ ਤੇ ਜਿਹੜੀਆਂ ਨਾਲ ਪੜ੍ਹਦੀਆਂ ਪੜ੍ਹਦੀਆਂ ਰਹੀਆਂ, ਬੜਾ ਵਧੀਆ ਲੱਗਾ। ਤੇ ਇੱਥੇ ਫੁਲਕਾ ਛਕਣ ਡਏ ਤੇ ਦੀਦੀ ਲਾਗੋਂ ਹੀ ਸਾਡੇ ਘਰਾਂ ਦੇ, ਤੇ ਦੀਦੀ ਕਹਿਣ ਡਈ ਕਿ ਮੇਰੀ ਵੀ ਵੀਡੀਓ ਬਣਾ, ਮੈਂ ਤੇਰੇ ਵਲੋਗ ਵੇਖਦੀ ਹੁੰਦੀ ਆ ਤੇ ਮੇਰੇ ਵੀ ਵਿੱਚ ਵੀਡੀਓ ਥੋੜ੍ਹੀ ਜਿਹੀ ਬਣਾ। ਫਿਰ ਨਾ ਸਾਹਮਣੇ ਮਨਪ੍ਰੀਤ ਬੈਠੀ ਤੇ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਬਣਾ ਲੈ ਤੂੰ ਇੱਕ ਇੱਕ ਮਿੰਟ ਦੀ, ਤੇ ਉਹਨੇ ਇੱਕ ਮਿੰਟ ਤੋਂ ਵੀ ਘੱਟ ਜਿਹੜੀ ਚੱਲ ਬਣਾ ਦਿੱਤੀ। ਮੈਂ ਕਿਹਾ ਚੱਲ ਜਿਹੜਾ ਕਹਿੰਦਾ ਨਾ ਉਹਨੂੰ ਤੇ ਲੈਣਾ ਚਾਹੀਦਾ ਵਾ। ਤੇ ਇਸ ਤੋਂ ਬਾਅਦ ਅਸੀਂ ਚਾਹ ਪ੍ਰਸ਼ਾਦਾ ਛਕ ਕੇ ਉਸ ਤੋਂ ਬਾਅਦ ਅਸੀਂ ਦੁਕਾਨਾਂ 'ਤੇ ਚੱਲ ਗਏ ਸਾਰੇ ਜਾਣੇ ਇਕੱਠੇ, ਭਾਬੀ ਨਾਲ ਤੇ ਦੀਦੀ ਹੋਣੀ ਸੀ, ਅਸੀਂ ਸਾਰੀਆਂ ਭੈਣਾਂ ਸੀਗੀਆਂ। ਬੇੜੀ 'ਤੇ ਲੱਗੇ ਸੀਗੇ ਝੂਟਾ ਲੈਣ, ਕਹਿੰਦੇ ਕਿ ਝੂਟਾ ਲੈਣਾ ਬੱਚੇ ਸਾਰੇ। ਤੇ ਫਤਿਹ, ਮਨਮੀਤ, ਮਨਸੀਰਤ ਤਿੰਨੇ ਭੈਣਾਂ ਸੀ ਤੇ ਇਹਦਾ ਕਾਕਾ ਇਹਦਾ ਇਹਦੇ ਮਤਲਬ ਭਾਜੀ ਕੋਲ ਸੀਗਾ, ਪਾਪਾ ਦੇ ਕੋਲ ਸੀਗਾ। ਸਾਰੇ ਜਣੇ ਵਿੱਚ ਬੈਠ ਗਏ ਤੇ ਜਦੋਂ ਜ਼ਿਆਦਾ ਜ਼ੋਰ ਦੀ ਮਤਲਬ ਜ਼ਿਆਦਾ ਚੱਲਦੀ ਨਾ ਉਦੋਂ ਮਤਲਬ ਬੜਾ ਡਰ ਜਿਹਾ ਲੱਗਦਾ, ਬੜਾ ਵਧੀਆ ਲੱਗਦਾ ਸੀਗਾ। ਝੂਟਾ ਲਿਆ ਬੜਾ ਵਧੀਆ ਵਿੱਚ ਬੇੜੀ ਜਿਹੀ 'ਚ ਤੇ ਗੁਰਫਤਿਹ ਮੇਰੀ ਗੋਦੀ 'ਚ ਆ ਤੇ ਲਾਗੇ ਵੀਰ ਦੀ ਕੁੜੀ ਆ, ਇੱਧਰਲੀ ਸਾਈਡ ਤੇ ਬਲੈਕ ਚੁੰਨੀ ਵਾਲੀ ਭਾਬੀ ਆ। ਮਨਪ੍ਰੀਤ ਤੇ ਤੇ ਰਾਣੀ ਭੈਣ ਇਹ ਦੋਵੇਂ ਇੱਕ ਸਾਈਡ ਤੇ ਬੈਠੀਆਂ ਵਾ, ਮਨਸੀਰਤ ਤੇ ਮਨਮੀਤ ਇਕੱਠੀਆਂ ਵਾ। ਫਤਿਹ ਮੇਰੇ ਕੋਲੋਂ ਫਤਿਹ ਘਰੇ ਗਿਆ ਤੇ ਕੱਪੜੇ ਚੇਂਜ ਜਿਹੜੇ ਕਰ ਆਇਆ ਸੀਗਾ, ਪਜਾਮਾ ਕੁੜਤਾ ਲਾ ਆਇਆ ਸੀਗਾ, ਪਾਪਾ ਆਪਦੇ ਨਾਲ ਗਿਆ ਸੀਗਾ। ਤੇ ਮੈਂ ਫਤਿਹ ਨੂੰ ਪੁੱਛਣਾ, ਮੈਂ ਫਤਿਹ ਡਰ ਤਾਂ ਨਹੀਂ ਲੱਗਣ ਡਿਆ? ਕਹਿੰਦਾ ਨਹੀਂ ਮੰਮਾ ਹਜੇ ਨਹੀਂ ਡਰ ਲੱਗਣ ਡਿਆ।
ਕਿੱਥੇ ਚੱਲੀਆਂ ਜੇ? ਕਿੱਥੇ?
ਉਹ ਨਿਕਲੇ ਆ, ਪੰਘੂੜੇ 'ਚ ਉਤਰੇ ਆ ਤੇ ਇੱਧਰ ਹੁਣ ਜੰਪਿੰਗ ਵਾਲੇ 'ਚ ਆ ਗਏ ਆ। ਫਤਿਹ ਹੋਣੀ ਇਹਨਾਂ ਨੇ ਇੰਨਾ ਸਵੇਰ ਦੇ ਮਤਲਬ ਝੂਟੇ ਲਏ ਆ, ਮੌਜ ਮਸਤੀ ਇੰਨੀ ਕੀਤੀ ਨਾ ਇਹਨਾਂ ਨੇ ਬਹੁਤ ਹੀ ਜ਼ਿਆਦਾ, ਮਨਮੀਤ ਤੇ ਸੀਰਤ ਤੇ ਫਤਿਹ ਇਹਨਾਂ ਤਿੰਨਾਂ ਨੇ। ਤੇ ਆ ਲਾਗੋਂ ਵੀਰ ਦਾ ਕਾਕਾ ਵਾ ਅਗਮ, ਇਹ ਚੌਵੇਂ ਪੰਜੇ ਜਾਣੇ ਵੜੇ ਸੀਗੇ, ਜੰਪਿੰਗ ਕਰਦੇ ਪਏ ਸੀਗੇ ਬੱਚੇ ਬੱਚੇ। ਇੱਧਰ ਅਸੀਂ ਆ ਗਏ ਹਾਂ ਬਾਜ਼ਾਰ ਦੇ ਵਿੱਚ। ਵੇਖੋ ਪਿਓ ਪੁੱਤ ਤੁਰੇ ਆਉਣ ਡੇ ਦੋਵੇਂ ਜਣੇ, ਤੇ ਆ ਮਨਪ੍ਰੀਤ ਆਪਣੀਆਂ ਸਾਰੀਆਂ ਫਰੈਂਡਾਂ ਲਾਗੇ ਖਲੋਤੀਆਂ ਸੀਗੀਆਂ, ਖਲੋਤੀ ਸੀਗੀ ਉਹਨਾਂ ਲਾਗੇ ਤੇ ਉਹਨਾਂ ਨਾਲ ਡਈ ਸੀਗੀ ਮਿਲਣ ਉਹਨਾਂ ਨੂੰ। ਤੇ ਆਹ ਭੈਣ ਵਾ ਵਿਚਕਾਰਲੀ, ਆ ਵੀ ਆਹ ਖਲੋਤੀ ਮਨਪ੍ਰੀਤ ਤੇ ਉਹਦੀਆਂ ਫਰੈਂਡ ਆ ਸਾਰੀਆਂ, ਉਹਨਾਂ ਨਾਲ ਗੱਲਬਾਤ ਕਰਦੀ ਪਈ ਸੀਗੀ। ਉਸ ਤੋਂ ਬਾਅਦ ਆਪਾਂ ਲੈਂਦੇ ਹਾਂ ਭਾਈ ਆ ਜੀ, ਭਾਜੀ।
ਜੋ ਲੈਣਾ ਲੈ ਲਓ ਮਿੰਟ ਮਿੰਟ, ਅਸੀਂ ਘਰਾਂ ਚੱਲੀਏ, ਅਸੀਂ ਚੱਲੀਏ ਪਿੰਡ ਨੂੰ। ਇਹਨੂੰ ਪਤਾ ਜਾਵੇ ਨਾ।
ਇੱਥੇ ਨਾ ਮਤਲਬ ਡੇਢ ਸੌ ਦੇ ਜਿਹੜੇ ਦੋ ਭਾਂਡੇ ਨਹੀਂ ਹੁੰਦੇ, ਉਹ ਭਾਂਡੇ ਸੀਗੇ ਤੇ ਇੱਥੇ ਵੇਖਦੇ ਉਗਦੇ ਰਹੇ, ਪਰ ਮਤਲਬ ਬਹੁਤ ਹੌਲੇ ਜਿਹੇ ਸੀ। ਸਿਰਫ ਇੱਕ ਛੋਟੀ ਜਿਹੀ ਡੱਬੀ ਵਗੈਰਾ ਦੋ ਲਏ, ਇੱਕ ਡੱਬੀ ਇੱਕ ਟਿਫਨ ਜਿਹਾ ਛੋਟਾ ਜਿਹਾ ਲੈ ਲਿਆ ਸੀਗਾ, ਹੋਰ ਕੁਛ ਨਹੀਂ ਲਿਆ। ਤੇ ਮੈਂ ਚੱਲ ਜਿਸ ਤਰ੍ਹਾਂ ਜਾਈਦਾ ਵਾ ਬਾਬੇ ਦੇ ਘਿਓ ਪਾਉਣ ਨੂੰ ਹੈ ਨਾ, ਸਟੀਲ ਦੀ ਡੱਬੀ। ਤੇ ਨਾ ਅਸੀਂ ਚੱਲੇ ਸੀਗੇ ਵਾਪਸ ਤੇ ਫਤਿਹ ਨਾ ਗੱਡੀ ਮੰਗਣ ਡਿਆ ਪਿਆ, ਕਹਿੰਦਾ ਮੰਮਾ ਮੈਂ ਰਿਮੋਟ ਵਾਲੀ ਗੱਡੀ ਲੈਣੀ। ਤੇ ਚਮਕੌਰ ਕਹਿੰਦੇ ਚੱਲ ਲੈ ਦੇ। ਮੈਂ ਤੇ ਮੰਨਦੀ ਨਹੀਂ, ਮੈਂ ਕਿਹਾ ਨਹੀਂ, ਇਹਨੇ ਕਿੰਨੇ ਪੈਸੇ ਸਵੇਰ ਦੇ ਖਰਚ ਲਏ ਆ ਕਿ ਕਿੰਨਾ ਕੁਝ ਤੇ ਇਹਨਾਂ ਖਰੀਦ ਲਿਆ ਵਾ ਤੇ ਹੁਣ ਇਹਨੇ ਗੱਡੀ ਕੀ ਕਰਨੀ ਆ। ਤੇ ਮੈਂ ਆ ਰਾਣੀ ਦੇ ਉਹਦਾ ਛੋਟਾ ਨਾ ਕਾਕਾ ਮਨਰਾਜ ਭੈਣ ਦਾ, ਤੇ ਉਹਨੂੰ ਕਹਿੰਦੀ ਮੈਂ ਕਿਹਾ ਆਹ ਲੈ ਲਾ ਕਿ ਸਕੂਟਰ ਜਿਹਾ ਬੜਾ ਸੋਹਣਾ, ਕਹਿੰਦੀ ਨਹੀਂ ਲੈ ਲਿਆ ਵਾ। ਤੇ ਇੱਥੇ ਨਾ ਫਤਿਹ ਨੂੰ ਕਹਿੰਦੀ ਫਤਿਹ ਨਾ ਲੈ ਤੂੰ, ਕਿ ਤੂੰ ਕੀ ਕਰਨਾ ਹੁਣ ਇੰਨਾ ਕੁਝ ਲੈ ਕੇ। ਤੇ ਵੀਡੀਓ ਹੈਗੀ ਆ ਸ਼ਨੀਵਾਰ ਦੀ ਪੰਦਰਾਂ ਜੂਨ ਦੀ, ਕਿ ਉੱਦਣ ਮੇਲਾ ਹੁੰਦਾ ਸਾਡੇ ਦੋ ਹਾੜ ਨੂੰ। ਤੇ ਮੈਂ ਕਹਿੰਦੀ ਸੀ ਕਿ ਨਾ ਕਿ ਉੱਦਣ ਦੀ ਵੀਡੀਓ ਵਾ ਤੇ ਮੇਰਾ ਮਤਲਬ ਗਲਾ ਜਿਹਾ ਬਹੁਤ ਖਰਾਬ ਨਾਲ ਬੁਖਾਰ ਹੀ, ਮੈਂ ਇਸ ਕਰਕੇ ਵੀਡੀਓ ਜਿਹੜੀ ਅਪਲੋਡ ਮੇਰੇ ਤੋਂ ਨਹੀਂ ਕੀਤੀ ਗਈ, ਗਲਾ ਦਰਦ ਕਰਦਾ ਸੀਗਾ। ਤੇ ਮੈਂ ਫਿਰ ਹੁਣ ਅੱਜ ਡਈ ਹਾਂ ਕਰਨ। ਤੇ ਪਲੀਜ਼ ਵੀਡੀਓ ਨੂੰ ਸਾਰੇ ਜਣੇ ਫੁੱਲ ਵਾਚ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਜਿਹੜੇ ਵੀ ਚੈਨਲ 'ਤੇ ਨਿਊ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਫਤਿਹ ਨੇ ਲੈ ਲਈ ਆ ਰਿਮੋਟ ਵਾਲੀ ਗੱਡੀ। ਇੱਥੇ ਆਪਾਂ ਫਤਿਹ ਨੇ ਰਿਮੋਟ ਵਾਲੀ ਗੱਡੀ ਜਿਹੜੀ ਲੈ ਦਿੱਤੀ ਆ।
ਪੈਕ ਕਰਾ ਲਈ ਆ ਅਤੇ ਦੋ ਤਿੰਨ ਚੀਜ਼ਾਂ ਨੇ ਹੋਰ ਖਰੀਦੀਆਂ ਵਾ ਕਿ ਇੱਕ ਉਹ ਜੇ ਸੀ ਬੀ ਜਿਹੀ ਖਰੀਦੀ ਆ, ਉਹ ਸਸਤੀ, ਪਰ ਆਹ ਗੱਡੀ ਬਹੁਤ ਮਹਿੰਗੀ ਆ, ਸਾਢੇ ਤਿੰਨ ਸੌ ਰੁਪਏ ਦੀ ਆਈ ਸੀ ਗੱਡੀ ਇਹ। ਅਤੇ ਇਹਨੂੰ ਮੈਂ ਗੱਡੀ ਜਿਹੜੀ ਲੈ ਦਿੱਤੀ ਆ ਫਤਿਹ ਨੂੰ। ਗਾ ਮੇਲੇ ਦੇ ਵਿੱਚ ਸਾਰੀਆਂ ਜਿਹੜੀਆਂ ਕਲਾਸ 'ਚ ਪੜ੍ਹਦੀਆਂ ਸੀ ਕੁੜੀਆਂ ਸਭ ਮਿਲੀਆਂ, ਕਿਉਂਕਿ ਸਾਰੀਆਂ ਵਿਆਹੀਆਂ ਵੀਆਂ ਗਈਆਂ, ਸਭ ਮਿਲੀਆਂ। ਅਤੇ ਇੱਥੇ ਸ਼ਾਮ ਨੂੰ ਅਸੀਂ ਮਤਲਬ ਸਾਢੇ ਕੁ ਪੰਜ ਛੇ ਵਜੇ ਘਰੇ ਚਲ ਗਏ ਅਤੇ ਮੁੜ ਕੇ ਭੂਆ ਮੇਰੇ ਲਾਗੇ ਹੀ ਆ, ਮੈਂ ਝਬਾਲ ਦੇ ਨਾਲ ਹੀ ਬਘਿਆੜੀ ਆ, ਅਤੇ ਉਹ ਭੂਆ ਜੀ ਹੁਣੀ ਆ ਗਏ ਅਤੇ ਅਸੀਂ ਉਦੋਂ ਚਲ ਗਏ ਸੀਗੇ ਘਰੇ। ਅਤੇ ਫਿਰ ਉਹ ਜਿਹੜੀ ਵੀਡੀਓ ਬਣਾ ਉਹ ਮੈਂ ਨੈਕਸਟ ਪਾਰਟ ਦੇ ਵਿੱਚ ਕਰੂੰਗੀ, ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ। ਅਤੇ ਚਲੋ ਜੀ ਠੀਕ ਆ, ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।